ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਕਰਦੇ ਆ ਪੂਰੀ ਗੱਲਬਾਤ। ਲੱਖੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਵੀਰੇ?
ਮਹਾਰਾਜ ਕਹਿਣ ਸੇ ਤਾਂ
ਐ ਕਿਰਪਾ ਵੀਰ ਜੀ।
ਲਖਵਿੰਦਰ ਵੀਰ, ਕੱਲ ਤੜਕੇ ਗੱਲ ਹੋਈ ਸੀ ਵੀ ਦੋ ਤੋਂ ਤਿੰਨ ਨਾਗ ਹੀ ਆਪਣੇ ਕੋਲੇ ਵਿਕਾਊ।
ਚਾਰ ਚਾਰ ਨਾ ਵੀਰ ਕੱਲ, ਤੇ ਇੱਕ ਤੇ ਰਾਤੀ ਵੇਗੀ ਮੱਝ, ਤੇ ਇੱਕ ਹੁਣ ਸਵੇਰੇ ਬੰਦੇ ਆਏ ਸੀ ਤੇ ਫਿਰ ਮੱਲੋ ਮੱਲੀ ਮੈਂ ਕਿਹਾ ਚਲੋ ਕੋਈ ਨਹੀਂ, ਮੁੰਡਾ ਦਾ ਚਲ ਵੇਚਣੀ ਆ ਦੇ ਦਿੰਦੇ।
ਆ ਠੀਕ ਆ। ਹਾਂ, ਬਾਕੀ ਕੱਟੀ ਜਾ ਕੇ ਕਰੋ ਮੇਰਾ ਭਰਾ, ਬਹੁਤ ਸੋਹਣਾ ਪਿੱਠ ਪੁੜਾ।
ਹਾਂਜੀ ਦੀ ਚੰਗੀ। ਹਾਂਜੀ,
ਹਜੇ ਵੀ ਮੈਨੂੰ ਲੱਗਦਾ ਵੀ ਜੇਕਰ ਕੋਈ ਪੰਜ ਚਾਰ ਦਿਨ ਜਾਂ ਹਫਤਾ ਲਾਗੇ ਬੰਨੇ ਕੱਢ ਗਈ ਤੇ ਥੱਲੇ ਬਣ ਜੂਗੀ ਗਾ ਚਾਰ ਪੰਜ।
ਪੰਜ ਕੁ ਦਿਨ, ਚਾਰ ਪੰਜ ਦਿਨ ਕੱਢੂਗੀ ਜੀ ਝੋਟੀ।
ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਆਪਾਂ। ਵੰਡ ਵਿਰਲ ਸਪੇਸ ਗੈਪ ਬਿਲਕੁਲ ਸਿੰਘ, ਸੋਹਣਾ ਪਿੱਠ ਪੁੜਾ, ਲਿਸ਼ਕ ਲੁਸ਼ਕ ਝੋਟੀ ਦੀ ਬਹੁਤ ਆ। ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਤਿਆਰੀਆਂ ਤੇ ਆ। ਸੋ ਸੋ ਤਿੱਪਣ ਇੱਕ ਨੰਬਰ, ਠੀਕ ਆ ਜੀ। ਸੋ ਹੋਰ ਕਿਸੇ ਰਕਮ ਦੀ ਕੋਈ ਦਿੱਕਤ ਨਹੀਂ ਗੀ, ਝੋਟੀ ਸਾਰੇ ਪਾਸਿਓਂ ਪੂਰੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ। ਕੀ ਮੁੱਲ ਕਰਦੇ ਇਹਦਾ?
ਇਹਦਾ ਵੀਰ ਜੀ ਡਿਮਾਂਡ ਤੇ ਭਾਵੇਂ ਸਵਾ ਲੱਖ ਕਰ ਲਈਏ, ਜੋ ਮਰਜ਼ੀ ਕਰ ਲਈਏ, ਹਾਂ ਨਾ ਝੋਟੀ ਨੱਬੇ ਹਜ਼ਾਰ ਦੀ ਦੇ ਦਾਂਗੇ।
ਆ ਨੱਬੇ ਦੀ।
ਲੱਖ ਮੁੱਲ ਕਰਦੇ ਪਰ ਨੱਬੇ ਹਜ਼ਾਰ ਦੀ ਹਾਂ ਨਾ ਝੋਟੀ ਦੇਣੀ ਹੈ।
ਛੋਟਾ ਛਾਟਾ ਕੋਈ ਖਿੱਚ ਕੇ ਕੰਮ ਕਰਦੀ ਹੈ ਵੀ ਮਾਨਤਾਨ ਦੋ ਜਾਂ ਤਿੰਨ ਹਜ਼ਾਰ ਕੀ ਪਚਾਸੀ ਦੀ, ਪਚਾਸੀ ਦੀ ਦਈਏ, ਇਹੋ ਜੀ ਸ਼ਕੀਨ ਸ਼ਾਇਦ ਫਿਰ ਗੱਲ ਬਣਦੀ ਹਨ।
ਹੋਰ ਦੋ ਤਿੰਨ ਹਜ਼ਾਰ ਛੱਡ ਦਾਂਗੇ। ਹਾਂਜੀ, ਪੰਜ ਹਜ਼ਾਰ ਛੱਡ ਦਈਏ, ਪਚਾਸੀ ਹਜ਼ਾਰ ਦੀ ਹਾਂ ਨਾ ਜੀ, ਪਚਾਸੀ ਦੀ ਦੇ ਦਈਏ, ਕੋਈ ਨਹੀਂ।
ਦੇ ਦੋ।
ਹਾਂ।